ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ। ਤੇ ਅੱਜ ਆਪਾਂ ਬਣਾਵਾਂਗੇ ਖੀਰੇ ਦਾ ਰਾਇਤਾ। ਖੀਰੇ ਦਾ ਰਾਇਤਾ ਬਣਾਉਣ ਵਾਸਤੇ ਇੱਥੇ ਮੈਂ ਦੋ ਖੀਰੇ ਲਿੱਤੇ ਆ, ਚੰਗੀ ਤਰ੍ਹਾਂ ਆਪਾਂ ਨੇ ਧੋ ਲਿਆ ਏ। ਇਹਨਾਂ ਨੂੰ ਛਿੱਲ ਲਵਾਂਗੇ ਤੇ ਛਿੱਲਣ ਤੋਂ ਬਾਅਦ ਇਹਨੂੰ ਕੱਦੂਕਸ ਕਰਾਂਗੇ। ਇਸ ਤਰ੍ਹਾਂ ਖੀਰਿਆਂ ਨੂੰ ਆਪਾਂ ਨੇ ਕੱਟ ਲਿਆ ਏ। ਆਪਾਂ ਨੇ ਨਰਮ ਖੀਰੇ ਲਏ ਆ ਵਧੀਆ, ਤਾਂ ਸਾਈਡਾਂ ਤੋਂ ਵੀ ਆਪਾਂ ਨੇ ਕੱਟ ਲਿਆ ਏ।
ਬਹੁਤ ਜ਼ਿਆਦਾ ਅੰਬ ਦੇ ਰਾਇਤਾ ਬਣ ਜਾਂਦਾ, ਬਹੁਤ ਵਧੀਆ ਬਣਦਾ ਤੇ ਗਰਮੀਆਂ ਦੇ ਵਿੱਚ।
ਕੱਦੂਕਸ ਆਪਾਂ ਨੇ ਕਰ ਲਿਆ ਤੇ ਪਾਣੀ ਸੀਗਾ, ਆਪਾਂ ਨੇ ਇਹਨਾਂ ਨੂੰ ਨਿਚੋੜ ਕੇ ਇਸ ਤਰ੍ਹਾਂ ਸਾਈਡ ਪਰ ਇਹਨੂੰ ਕੱਢ ਲਿਆ ਹੈ ਕੱਦੂਕਸ ਕੀਤੇ ਹੋਏ ਖੀਰੇ ਨੂੰ। ਇੱਕ ਬਰਤਨ ਦੇ ਵਿੱਚ ਮੈਂ ਦਹੀਂ ਲਿਆ ਤੇ ਦਹੀਂ ਨੂੰ ਚੰਗੀ ਤਰ੍ਹਾਂ ਆਪਾਂ ਫੈਂਟ ਲਵਾਂਗੇ। ਦਹੀਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਫੈਂਟ ਲਿਆ ਏ ਤੇ ਹੁਣ ਕੱਦੂਕਸ ਕੀਤਾ ਹੋਇਆ ਖੀਰਾ ਆਪਾਂ ਦਹੀਂ ਦੇ ਵਿੱਚ ਪਾ ਦੇਵਾਂਗੇ। ਹੋਏ ਆਪਾਂ ਪਿਆਜ਼ ਪਾ ਦੇਵਾਂਗੇ। ਇਸ ਤਰ੍ਹਾਂ ਮੈਂ ਬਰੀਕ ਕੱਟ ਕੇ ਪਿਆਜ਼ ਲਿਆ ਇੱਕ ਛੋਟਾ, ਭੁੰਨਿਆ ਹੋਇਆ ਜੀਰਾ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ, ਹਰਾ ਧਨੀਆ, ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਾਂ। ਇੱਕ ਕੜਾਹੀ ਦੇ ਵਿੱਚ ਛੋਟੇ 2 ਚਮਚ ਮੈਂ ਲਏ ਆ ਤੇਲ ਦੇ। ਤੇਲ ਦੇ ਗਰਮ ਹੋਣ ਤੇ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਜੀਰਾ, ਇਸ ਤਰ੍ਹਾਂ ਕੱਟ ਕੇ ਮੈਂ ਮਿਰਚਾਂ ਲਈਆਂ ਹਰੀਆਂ, ਤੁਸੀਂ ਰਾਈ ਵੀ ਪਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਗਰਮੀਆਂ ਦੇ ਵਿੱਚ ਰਾਇਤਾ ਬਣਾ ਕੇ ਖਾਇਓ, ਬਹੁਤ ਹੀ ਵਧੀਆ। ਤੇ ਗਰਮੀਆਂ ਦੇ ਵਿੱਚ ਇਹ ਰਾਇਤਾ ਖੀਰੇ ਦਾ ਬਹੁਤ ਠੰਡਾ ਹੁੰਦਾ ਹੈ। ਗਰਮੀਆਂ ਦੇ ਵਿੱਚ ਤੁਸੀਂ ਵੀ ਇਸ ਤਰ੍ਹਾਂ ਦਾ ਰਾਇਤਾ ਜ਼ਰੂਰ ਬਣਾ ਕੇ ਦੇਖਿਓ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਸਾਡੀਆਂ ਹੋਰ ਰੈਸਪੀਆਂ ਦੇਖਣ ਵਾਸਤੇ।